ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਵਾਰ ਕਾਵਿ ਦੇ ਜਿਹੜੇ ਸੰਖੇਪ ਪ੍ਰਸ਼ਨ ਉੱਤਰ ਕਰਾਂਗੇ। ਸੋ ਕਿੱਸਾ ਕਾਵਿ ਦੇ ਆਪਾਂ ਅਪਲੋਡ ਕਰ ਚੁੱਕੇ ਹਾਂ, ਅਗਰ ਤੁਸੀਂ ਵੀਡੀਓ ਨਹੀਂ ਵਾਚ ਕੀਤੀ ਤਾਂ ਵਾਚ ਕਰ ਲਓ। ਹਾਂਜੀ, ਵਾਰ ਕਿੰਨੀ ਪੁਰਾਣੀ ਹੈ? ਤਾਂ ਵਾਰ ਦਾ ਸੰਬੰਧ ਜਿਹੜਾ ਕਿ ਪੂਰਵ ਨਾਨਕ ਕਾਲ ਦੇ ਨਾਲ, ਪੂਰਵ ਨਾਨਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕਾਲ ਨਾਲ ਆ। ਇਸ ਦਾ ਆਰੰਭ ਬਾਣੀ ਧਾਰਾ ਦੇ ਨਾਲ ਹੀ 19ਵੀਂ ਤੇ 10ਵੀਂ ਸਦੀ ਦੇ ਵਿੱਚ ਹੋ ਜਾਂਦਾ, ਮਤਲਬ ਕਿ ਵਾਰ ਕਾਵਿ 19ਵੀਂ ਤੇ 10ਵੀਂ ਸਦੀ ਦੇ ਵਿੱਚ ਹੀ ਪੈਦਾ ਹੋ ਜਾਂਦੀ ਆ। ਅੱਗੇ ਹੈਗਾ ਕੁਐਸਚਨ ਨੰਬਰ ਸੈਕਿੰਡ, ਵਾਰ ਕਾਵਿ ਨੇ ਕਿਹੜੇ ਕਿਹੜੇ ਵਿਕਾਸ ਪੜਾਅ ਪਾਰ ਕੀਤੇ ਨੇ? ਵਾਰ ਕਾਵਿ ਨੇ ਇਹਨਾਂ ਵਿਕਾਸ ਪੜਾਵਾਂ ਨੂੰ ਪਾਰ ਕੀਤਾ। ਪਹਿਲਾ ਲੋਕ ਵਾਰ, ਦੂਜਾ ਅਧਿਆਤਮਕ ਵਾਰ ਹੈ, ਤੀਜਾ ਇਤਿਹਾਸਿਕ ਵਾਰ। ਮਤਲਬ ਕਿ ਪਹਿਲਾਂ ਇਹ ਲੋਕ ਵਾਰਾਂ ਸੀ, ਫਿਰ ਅਧਿਆਤਮਕ ਵਾਰ ਆ ਗਈਆਂ, ਫਿਰ ਇਤਿਹਾਸਿਕ ਵਾਰ, ਤਿੰਨ ਪੜਾਅ ਹੋ ਗਏ। ਅੱਗੇ ਹੈਗਾ, ਵਾਰ ਰੂਪ ਹਮੇਸ਼ਾ ਦੁਪੱਖਾ ਹੁੰਦਾ ਕਿਵੇਂ? ਹਾਂਜੀ, ਵਾਰ ਦੇ ਵਿੱਚ ਹਮੇਸ਼ਾ ਦੋ ਵਿਰੋਧੀ ਜੁੱਟ ਹੁੰਦੇ ਨੇ, ਦੋ ਤਰ੍ਹਾਂ 'ਚ ਲੜਾਈ ਹੁੰਦੀ ਹੈ, ਠੀਕ ਹੈ, ਜਾਂ ਦੋ ਵਰਗਾਂ ਦੇ ਵਿੱਚ ਇਹਨਾਂ ਨੂੰ ਵੰਡਿਆ ਜਾਂਦਾ। ਇਸ ਨੂੰ ਅਸੀਂ ਇੱਕ ਨਾਇਕ ਕਹਿੰਦੇ, ਦੂਜੇ ਨੂੰ ਖਲਨਾਇਕ, ਇੱਕ ਪੱਖੀ ਤੇ ਵਿਰੋਧੀ ਜੁੱਟ ਕਹਿ ਸਕਦੇ ਹਾਂ। ਤੀਜਾ ਹੈ ਫੋਰਥ ਕੁਐਸਚਨ, ਪੰਜਾਬੀ ਵਾਰ ਕਾਵਿ ਦਾ ਪ੍ਰਮੁੱਖ ਲੱਛਣ ਕੀ ਹੈ? ਹਾਂਜੀ, ਪੰਜਾਬੀ ਵਾਰ ਕਾਵਿ ਦਾ ਪ੍ਰਮੁੱਖ ਲੱਛਣ ਚਿੰਨ੍ਹ ਇਹ ਹੈਗਾ ਕਿ ਇਹ ਵੀਰ ਰਸੀ ਕਾਵਿ ਹੈ, ਕਿ ਵੀਰ ਰਸੀ ਕਾਵਿ ਹੈ। ਉਂਝ ਅਧਿਆਤਮਕ ਵਾਰਾਂ ਜਿਹੜੇ ਵੀਰ ਰਸ ਨਹੀਂ। ਅੱਗੇ ਹੈਗਾ, ਕਿਹੜੀਆਂ ਵਾਰਾਂ ਬਿਰਤਾਂਤ ਮੁੱਖ ਨੇ ਤੇ ਕਿਹੜੀਆਂ ਬਿਰਤਾਂਤ ਮੁਕਤ? ਹਾਂਜੀ, ਪੰਜਾਬੀ ਵਿੱਚ ਲੋਕ ਇਤਿਹਾਸਿਕ ਵਾਰਾਂ ਨੇ ਜਿਹੜੀਆਂ, ਉਹ ਵਾਰਾਂ ਬਿਰਤਾਂਤ ਮੁੱਖ ਨੇ, ਪਰੰਤੂ ਜਿਹੜੀਆਂ ਅਧਿਆਤਮਕ ਵਾਰਾਂ ਨੇ ਉਹ ਬਿਰਤਾਂਤ ਮੁਕਤ ਨੇ। ਅੱਗੇ ਹੈਗਾ ਕੁਐਸਚਨ ਨੰਬਰ 6, ਲੋਕ ਇਤਿਹਾਸਿਕ ਵਾਰ ਵਿੱਚ ਤਤਕਾਲੀਨ ਯਥਾਰਥ ਕਿਵੇਂ ਉਜਾਗਰ ਹੋਇਆ? ਹਾਂਜੀ, ਲੋਕ ਇਤਿਹਾਸਿਕ ਵਾਰਾਂ ਵਿੱਚ ਤਤਕਾਲੀਨ ਸਮਾਜਿਕ ਯਥਾਰਥ ਨੂੰ ਗਲਪ ਬਿੰਬ ਰਾਹੀਂ ਪੇਸ਼ ਕੀਤਾ ਗਿਆ ਹੋਣ ਕਰਕੇ ਇਹਨਾਂ ਵਿੱਚ ਤਤਕਾਲੀਨ ਯਥਾਰਥ ਜਿਹੜੇ ਕਿ ਉਜਾਗਰ ਹੋਇਆ। ਅੱਗੇ ਹੈਗਾ ਸੈਵਨਥ ਕੁਐਸਚਨ, ਲੋਕ ਇਤਿਹਾਸਿਕ ਵਾਰ ਦੇ ਨਾਇਕ ਤੇ ਅਧਿਆਤਮਕ ਵਾਰ ਦੇ ਨਾਇਕ ਵਿੱਚ ਕੀ ਫਰਕ ਹੈ? ਹਾਂਜੀ, ਲੋਕ ਇਤਿਹਾਸਿਕ ਵਾਰ ਆ ਜਿਹੜੇ, ਉਹਦਾ ਅਧਿਆਤਮਿਕ ਨਾਲੋਂ ਕੀ ਫਰਕ ਹੈ? ਹਾਂਜੀ, ਲੋਕ ਇਤਿਹਾਸਿਕ ਵਾਰ ਦਾ ਜਿਹੜਾ ਨਾਇਕ ਆ ਉਹ ਮਰਦਾ ਮਰਦਾ ਦੁੱਖ ਦਿੰਦਾ ਅਤੇ ਸਹਿੰਦਾ, ਪਰ ਜਿਹੜੇ ਅਧਿਆਤਮਕ ਵਾਰਾਂ ਨੇ ਇਹਨਾਂ ਵਿਚਲਾ ਜਿਹੜਾ ਨਾਇਕ ਹੁੰਦਾ ਅਮੂਰਤ ਹੁੰਦਾ, ਮਤਲਬ ਕਿ ਪਰਮਾਤਮਾ ਸੰਬੰਧੀ, ਠੀਕ ਹੈ, ਅਮੂਰਤ ਹੁੰਦਾ, ਅਕੱਥ ਹੁੰਦਾ ਅਤੇ ਅਗੋਚਰ ਹੈ। ਅੱਗੇ ਹੈਗਾ, ਲੋਕ ਇਤਿਹਾਸਿਕ ਵਾਰ ਅਤੇ ਅਧਿਆਤਮਿਕ ਵਾਰ ਦਾ ਪ੍ਰੇਰਕ ਤੱਤ ਕੀ ਹੈ? ਹਾਂਜੀ, ਲੋਕ ਇਤਿਹਾਸਿਕ ਵਾਰ ਤੇ ਕੇਂਦਰੀ ਪ੍ਰੇਰਕ ਤੱਤ ਹੈਗਾ ਟਕਰਾਓ, ਟੱਕਰ, ਜਦ ਕਿ ਅਧਿਆਤਮਕ ਵਾਰ ਦਾ ਦੰਦਾਤਮਕ ਟਕਰਾਓ ਹੈ, ਮਤਲਬ ਕਿ ਇਹਦਾ ਪਰਮਾਤਮਾ ਸੰਬੰਧੀ ਵਿਚਾਰ ਹੁੰਦੇ ਨੇ। ਅੱਗੇ ਹੈਗਾ ਨੰਬਰ 9, ਵਾਰਾਂ ਵਿੱਚ ਕਾਵਿ ਨਿਆਂ ਦਾ ਕੀ ਸਥਾਨ ਹੈ? ਹਾਂਜੀ, ਲੋਕ ਇਤਿਹਾਸਿਕ ਵਾਰਾਂ ਵਿੱਚ ਨਾਇਕ ਦੁਆਰਾ ਬਹਾਦਰ ਖਲਨਾਇਕ ਨੂੰ ਜਿੱਤਣ ਕਾਰਨ ਕਾਵਿ ਨਿਆਂ ਪ੍ਰਸ਼ੰਸਾ ਯੋਗ ਹੈ, ਪਰ ਅਧਿਆਤਮਕ ਵਾਰਾਂ ਵਿੱਚ ਬ੍ਰਹਮ ਸਦਾ ਜੇਤੂ ਹੈ ਅਤੇ ਫਲਸਰੂਪ ਕਾਵਿ ਨਿਆਂ ਉਲਾਰਾ। ਕੁਐਸਚਨ ਨੰਬਰ 10, ਅਧਿਆਤਮਕ ਅਤੇ ਇਤਿਹਾਸਿਕ ਲੋਕ ਵਾਰਾਂ ਤਿੰਨਾਂ ਦਾ ਪ੍ਰਮੁੱਖ ਪਛਾਣ ਚਿੰਨ੍ਹ ਕੀ ਹੈ? ਹਾਂਜੀ, ਤਿੰਨੇ ਪ੍ਰਕਾਰਾਂ ਦੀਆਂ ਵਾਰਾਂ ਮਹਿਮਾ ਮੁੱਖ ਨੇ, ਮਤਲਬ ਕਿ ਇਹਨਾਂ ਦੇ ਵਿੱਚ ਮਹਿਮਾ ਗਾਈ ਜਾਂਦੀ ਆ।
ਤਿੰਨੇ ਆਪਣੇ ਨਾਇਕ ਦੀ ਮਹਿਮਾ ਕਰਦੀਆਂ ਨੇ ਅਤੇ ਉਹਨਾਂ ਨੂੰ ਖਲਨਾਇਕ ਨਾਲੋਂ ਉੱਤਮ ਦੱਸਦੀਆਂ ਨੇ। ਅੱਗੇ ਹੈਗਾ ਪੂਰਵ ਨਾਨਕ ਕਾਲ ਜਾਂ ਆਦਿ ਕਾਲ ਦੇ ਵਿੱਚ ਕਿਹੜੇ ਕਿਹੜੇ ਵਾਰਾਂ ਲਿਖੀਆਂ ਗਈਆਂ ਨੇ? ਪੂਰਵ ਨਾਨਕ ਕਾਲ, ਜਿਹਨੂੰ ਆਦਿ ਕਾਲ ਵੀ ਕਹਿੰਦੇ ਨੇ। ਹਾਂਜੀ, 6 ਵਾਰਾਂ ਸੀ ਇਹ: ਰਾਏ ਕਮਾਲ ਦੀ ਮੌਲਦੀ ਕੀ ਵਾਰ, ਟੁੰਡੇ ਅਸਰਾਜੇ ਕੀ ਵਾਰ, ਲਲਾ ਬਹਿਲੀਮਾ ਕੀ ਵਾਰ, ਹਸਨੇ ਮਹਿਮੇ ਕੀ ਵਾਰ, ਸਿਕੰਦਰ ਇਬਰਾਹਿਮ ਕੀ ਵਾਰ, ਮੂਸੇ ਕੀ ਵਾਰ। ਅੱਗੇ ਹੈਗਾ ਪੂਰਵ ਨਾਨਕ ਕਾਲ ਦੀ ਵੀਰ ਕਾਵਿ ਧਾਰਾ ਬਾਰੇ ਜਾਣਕਾਰੀ ਦੱਸਣੀ। ਹਾਂਜੀ, ਪੂਰਵ ਨਾਨਕ ਕਾਲ ਵਿੱਚ ਵੀਰ ਕਾਵਿ ਧਾਰਾ ਪ੍ਰਾਚੀਨ ਵਾਰਾਂ ਰਾਹੀਂ ਸਾਹਮਣੇ ਆਈ ਹੈ। ਇਸ ਕਾਲ ਦੀਆਂ 6 ਪ੍ਰਸਿੱਧ ਲੋਕ ਵਾਰਾਂ ਰਾਏ ਕਮਾਲ ਦੀ ਮੌਲਦੀ ਕੀ ਵਾਰ, ਟੁੰਡੇ ਅਸਰਾਜੇ ਕੀ ਵਾਰ, ਲਲਾ ਬਹਿਲੀਮਾ ਕੀ ਵਾਰ, ਹਸਨੇ ਮਹਿਮੇ ਕੀ ਵਾਰ, ਮੂਸੇ ਕੀ ਵਾਰ ਰਚੀਆਂ ਗਈਆਂ ਨੇ। ਇਹਨਾਂ ਦੀ ਰਚਨਾ ਪੌੜੀਆਂ ਵਿੱਚ ਹੋਈ ਆ ਅਤੇ ਇਹਨਾਂ ਵਾਰਾਂ ਦੀਆਂ ਧੁਨੀਆਂ ਉੱਪਰ ਗੁਰੂ ਗ੍ਰੰਥ ਸਾਹਿਬ ਵਿੱਚ ਆਈਆਂ 6 ਵਾਰਾਂ ਨੂੰ ਗਾਉਣ ਦੀ ਹਦਾਇਤ ਆ ਅਤੇ ਇਹ ਵਾਰਾਂ ਆਪਣੇ ਮੁਕੰਮਲ ਰੂਪ ਵਿੱਚ ਸਾਡੇ ਤੱਕ ਨਹੀਂ ਪਹੁੰਚਦੀਆਂ ਅਤੇ ਇਹਨਾਂ ਵਾਰਾਂ ਦੀ ਭਾਸ਼ਾ ਜਿਹੜੀ ਕਿ ਠੇਠ ਪੰਜਾਬੀ ਹੈ ਅਤੇ ਇਹ ਰੂਪਕ, ਉਪਮਾਵਾਂ ਅਤੇ ਦ੍ਰਿਸ਼ ਚਿੱਤਰਾਂ ਨਾਲ ਸੁਸੱਜਤ ਨੇ। ਕੁਐਸਚਨ ਨੰਬਰ 13 ਹੈ, ਪੂਰਵ ਨਾਨਕ, ਗੁਰੂ ਨਾਨਕ, ਸੋਰੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕਾਲ ਦੀਆਂ ਵਾਰਾਂ ਦੱਸਣੀਆਂ ਨੇ। ਹਾਂਜੀ, ਮਲਕ ਮੁਰੀਦ ਤੇ ਚੰਦੜਹਾ ਸੋਹੀਏ ਦੀ ਵਾਰ, ਜੋਧੇ ਵੀਰੇ ਪੁਰਵਾਨੀ ਕੀ ਵਾਰ, ਰਾਣਾ ਕੈਲਾਸ਼ ਤਥਾ ਮਾਲਦੇ ਕੀ ਵਾਰ, ਚੰਡੀ ਦੀ ਵਾਰ। ਕੁਐਸਚਨ ਨੰਬਰ 14, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਿਨ੍ਹਾਂ 9 ਵਾਰਾਂ ਦੇ ਧੁਨਾਂ ਦੇ ਜ਼ਿਕਰ ਉਹਨਾਂ ਨੂੰ ਦੱਸਣੇ ਨੇ। ਹਾਂਜੀ, ਇਹਨਾਂ ਦੇ ਵਿੱਚ ਇਹ ਆ ਜਾਣਗੇ, ਇੱਕ ਤਾਂ ਇਹ 6 ਦੀਆਂ 6 ਵਾਰਾਂ, ਠੀਕ ਹੈ, ਅਤੇ ਇਹਦੇ ਵਿੱਚ 3 ਇਹ ਵਾਲੀਆਂ, ਟੋਟਲ 9 ਹੋ ਗਈਆਂ। ਅੱਗੇ ਹੈਗਾ ਪੰਜਾਬੀ ਦੇ ਅਧਿਆਤਮਕ ਵਾਰਾਂ ਦੇ ਨੋਟ ਲਿਖਣਾ। ਹਾਂਜੀ, ਅਧਿਆਤਮਕ ਵਾਰਾਂ ਉਹ ਵਾਰਾਂ ਨੇ ਜਿਨ੍ਹਾਂ ਵਿੱਚ ਅਧਿਆਤਮਕ ਵਿਚਾਰਧਾਰਾ, ਧਾਰਮਿਕ ਵਿਚਾਰਧਾਰਾ ਨੂੰ ਵਾਰ ਕਾਵਿ ਰੂਪ ਦੇ ਵਿੱਚ ਪੇਸ਼ ਕੀਤਾ ਗਿਆ। ਅਤੇ ਆਦਿ ਗ੍ਰੰਥ ਸਾਹਿਬ ਜੀ ਦੇ ਵਿੱਚ 22 ਅਧਿਆਤਮਕ ਵਾਰਾਂ ਸ਼ਾਮਲ ਨੇ, ਜਿਨ੍ਹਾਂ ਦਾ ਵੇਰਵਾ ਇਸ ਤਰ੍ਹਾਂ: ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਵਾਰਾਂ ਨੇ 3 ਨੇ, ਉਹ ਹੈਗੀਆਂ ਨੇ ਰਾਗ ਮਾਝ, ਰਾਗ ਆਸਾ, ਰਾਗ ਮਲਾਰ। ਅਤੇ ਸ਼੍ਰੀ ਗੁਰੂ ਅਮਰਦਾਸ ਜੀ ਦੀਆਂ ਹੈਗੀਆਂ ਨੇ 4 ਵਾਰਾਂ ਨੇ, ਰਾਗ ਗੁਜਰੀ ਦੇ ਵਿੱਚ, ਰਾਗ ਸੂਹੀ ਦੇ ਵਿੱਚ, ਰਾਗ ਰਾਮਕਲੀ ਦੇ ਵਿੱਚ, ਰਾਗ ਮਾਰੂ ਦੇ ਵਿੱਚ। ਸ਼੍ਰੀ ਗੁਰੂ ਇੱਥੇ ਆਊਗਾ ਰਾਜੇ ਰਾਮਦਾਸ ਜੀ, ਆਪਣੇ ਚੌਥੇ ਗੁਰੂ ਸਾਹਿਬਾਨ। ਇਹਨਾਂ ਦੇ ਹੈਗੇ ਨੇ ਜਿਹੜੇ ਕਿ ਸ੍ਰੀ ਗੌੜੀ ਬਿਹਾਗੜਾ ਵੰਡਹੰਸ ਸੋਰਠ ਬਿਲਾਵਲ ਸਾਰੰਗ ਕਾਨੜਾ ਦੇ ਵਿੱਚ ਨੇ।
ਮਤਲਬ ਕਿ ਤੁਸੀਂ ਇਹ ਯਾਦ ਕਰਨਾ, 34, 86। ਪਹਿਲੇ ਗੁਰੂ ਦੇ ਤਿੰਨ ਨੇ ਗੁਰੂ ਸਾਹਿਬਾਨ ਦੇ, ਦੂਜੇ ਗੁਰੂ ਸਾਹਿਬਾਨ ਦੇ ਹੈਗੇ, ਤੀਜੇ ਗੁਰੂ ਸਾਹਿਬਾਨ ਦੇ ਚਾਰ ਨੇ ਅਤੇ ਚੌਥੇ ਪਾਤਸ਼ਾਹ ਜੀ ਦੇ ਅੱਠ ਅਤੇ ਪੰਜਵੇਂ ਪਾਤਸ਼ਾਹ ਜੀ ਦੇ ਛੇ। ਇੱਕ ਸੱਤੇ ਬਲਵੰਡ ਦੀ ਵਾਰ ਆ, ਠੀਕ ਆ। ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਵਾਰ ਹੈਗੀ ਗੌੜੀ, ਗੁਜਰੀ, ਜੈਤਸਰੀ, ਰਾਮਕਲੀ, ਮਾਰੂ ਅਤੇ ਬਸੰਤ ਦੇ ਵਿੱਚ। ਹਾਂਜੀ, ਡਾਕਟਰ ਪ੍ਰੇਮ ਪ੍ਰਕਾਸ਼ ਦੇ ਕਹਿਣ ਅਨੁਸਾਰ ਰੱਬੀ ਉਸਤਤ ਦੇ ਵਿੱਚ ਗਾਈਆਂ ਗਈਆਂ ਗੁਰੂ ਰਚਿਤ ਵਾਰਾਂ ਜਿਹੜੀਆਂ ਗਿਣਤੀ ਦੇ ਵਿੱਚ 21 ਨੇ, ਅਧਿਆਤਮਕ ਵਾਰਾਂ ਵਿੱਚ ਗਿਣਤੀ ਦੇ ਪੱਖ ਤੋਂ ਅਤੇ ਸਾਹਿਤਿਕ ਵਿਸ਼ੇਸ਼ਤਾ ਦੇ ਪੱਖ ਤੋਂ ਸਥਾਨ ਰੱਖਦੀਆਂ ਨੇ ਅਤੇ ਆਦਿ ਗ੍ਰੰਥ ਸਾਹਿਬ ਜੀ ਦੇ ਵਿੱਚ 22ਵੀਂ ਵਾਰ ਆ ਜਿਹੜੀ ਕਿ ਉਹ ਸੱਤੇ ਬਲਵੰਡ ਦੀ ਵਾਰ ਆ। ਇਹ ਪ੍ਰੇਮ ਪ੍ਰਕਾਸ਼ ਦੇ ਅਨੁਸਾਰ ਆ। ਅਧਿਆਤਮਕ ਵਾਰਾਂ ਦੇ ਵਿੱਚ ਆਦਿ ਗ੍ਰੰਥ ਸਾਹਿਬ ਤੋਂ ਬਾਹਰ ਭਾਈ ਗੁਰਦਾਸ ਜੀ ਦੀਆਂ 39 ਵਾਰਾਂ ਨੇ। ਭਾਈ ਗੁਰਦਾਸ ਜੀ ਦੀਆਂ ਇਹ ਵਾਰਾਂ ਭਗਤਮਾਲਾ ਦੀ ਪਰੰਪਰਾ ਅਨੁਸਾਰ ਲਿਖੀਆਂ ਗਈਆਂ ਨੇ ਅਤੇ ਗੁਰਬਾਣੀ ਦੇ ਵਿਚਾਰਾਂ ਦੀ ਵਿਆਖਿਆ ਕਰਦੀਆਂ ਭਾਈ ਗੁਰਦਾਸ ਜੀ ਦੀਆਂ ਦਾਰਸ਼ਨਿਕ ਵਾਰਾਂ ਵੀ ਅਧਿਆਤਮਕ ਵਾਰਾਂ ਹੀ ਨੇ। ਅੱਗੇ ਹੈਗਾ ਭਾਈ ਗੁਰਦਾਸ ਜੀ ਦਾ ਜਨਮ ਅਤੇ ਦੇਹਾਂਤ। ਭਾਈ ਗੁਰਦਾਸ ਜੀ ਦਾ ਜਨਮ 1559 ਈਸਵੀ ਦੇ ਵਿੱਚ ਹੁੰਦਾ ਅਤੇ ਦੇਹਾਂਤ 1637 ਦੇ ਵਿੱਚ। ਭਾਈ ਗੁਰਦਾਸ ਜੀ ਨੇ ਪੰਜਾਬੀ ਵਿੱਚ ਕਿੰਨੀਆਂ ਵਾਰਾਂ ਲਿਖੀਆਂ ਨੇ ਜਾਂ ਅਧਿਆਤਮਕ ਵਾਰਾਂ ਕਿੰਨੀਆਂ ਲਿਖੀਆਂ ਨੇ? 39 ਨੇ ਅਤੇ ਇਹਨਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਕਿਹਾ ਜਾਂਦਾ, ਠੀਕ ਹੈ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕਿਹਾ ਸੀ। ਅਤੇ ਰੂਪਕ ਪੱਖੋਂ ਉੱਤਮ ਕਲਾ ਗੁਣਾਂ ਨਾਲ ਭਰਪੂਰ ਨੇ। ਅੱਗੇ ਹੈਗਾ ਸ਼੍ਰੀ ਗੁਰੂ ਨਾਨਕ ਕਾਲ ਦੇ ਵਿੱਚ ਲਿਖੇ ਗਏ ਜੰਗਨਾਮੇ। ਹਾਂਜੀ, ਜੰਗਨਾਮਾ ਪੀਰ ਮੁਹੰਮਦ ਕਾਸਮੀ। ਕੁਐਸਚਨ ਨੰਬਰ 18, ਗੁਰੂ ਨਾਨਕ ਕਾਲ ਦੇ ਜੰਗਨਾਮੇ ਕਿਹੋ ਜਿਹੇ ਨੇ? ਗੁਰੂ ਨਾਨਕ ਕਾਲ ਦੇ ਜੰਗਨਾਮੇ ਦੇ ਵਿਸ਼ੇ ਇਸਲਾਮਿਕ ਨੇ ਅਤੇ ਕਲਾ ਦੇ ਪੱਖੋਂ ਸਲਾਹੁਣਯੋਗ ਨੇ। 18ਵੀਂ ਸਦੀ ਵਿੱਚ ਜੰਗਨਾਮੇ ਲਿਖਣ ਵਾਲਿਆਂ ਦੇ ਨਾਂ ਦੱਸਣੇ ਨੇ। ਹਾਂਜੀ, ਪੰਜਾਬੀ ਜੰਗਨਾਮਾ ਰਚਨਾ ਦਾ ਆਰੰਭ ਮੁਕਬਲ ਦੇ ਜੰਗਨਾਮਾ ਇਮਾਮ ਹੁਸੈਨ ਦੇ ਨਾਲ ਹੁੰਦਾ, ਠੀਕ ਆ। ਪੰਜਾਬੀ ਦੇ ਵਿੱਚ ਜੰਗਨਾਮਾ ਮੁਕਬਲ ਨੇ ਜਿਹੜਾ ਲਿਖਿਆ ਸੀ ਜੰਗਨਾਮਾ ਇਮਾਮ ਹੁਸੈਨ ਦੇ ਨਾਲ ਹੁੰਦਾ। ਉਸ ਤੋਂ ਮਗਰੋਂ ਹਾਮਦ ਅਤੇ ਮੌਲਵੀ ਰੁਕਨਦੀਨ ਨੇ ਜੰਗਨਾਮੇ ਲਿਖੇ ਨੇ। ਅੱਗੇ ਹੈਗਾ ਵਾਰ ਅਤੇ ਜੰਗਨਾਮੇ ਦਾ ਅੰਤਰ ਸਪਸ਼ਟ ਕਰਨਾ। ਹਾਂਜੀ, ਵਾਰ ਵਿੱਚ ਕਿਸੇ ਪੂਰੀ ਲੜਾਈ ਦਾ ਹਾਲ ਹੁੰਦਾ ਜਿਹਦੇ ਵਿੱਚ ਨਿਸ਼ਾਨੀ ਜਾਂ ਸਰਖੰਡੀ ਛੰਦ ਰਚਿਆ ਗਿਆ, ਮਤਲਬ ਕਿ ਨਿਸ਼ਾਨੀ ਛੰਦ ਜਾਂ ਸਰਖੰਡੀ ਛੰਦ ਵਿੱਚ ਰਚੀ ਵੀ ਹੁੰਦੀ ਹੈ ਅਤੇ ਜਿਹਦੇ ਵਿੱਚ ਖੜਕਵੀਂ ਅਤੇ ਗੜਕਵੀਂ ਭਾਸ਼ਾ ਹੁੰਦੀ ਹੈ ਅਤੇ ਇਸ ਵਿੱਚ ਵੀਰ ਰਸ ਪ੍ਰਧਾਨ ਹੁੰਦਾ, ਜਿਸ ਵਿੱਚ ਯੋਧਿਆਂ ਨਾਲ ਟੱਕਰ ਲੈਂਦੇ ਨਾਇਕ ਨਾਇਕਾ ਦੀ ਸੂਰਮਗਤੀ ਖੂਬ ਇਹਦੇ ਵਿੱਚ ਪੇਸ਼ ਕੀਤੀ ਜਾਂਦੀ ਹੈ। ਪਰੰਤੂ ਜੰਗਨਾਮੇ ਵਿੱਚ ਕਿਸੇ ਇੱਕ ਇਤਿਹਾਸਿਕ ਜੰਗ ਯੁੱਧ ਜਾਂ ਜੰਗ ਯੁੱਧਾਂ ਬਾਰੇ ਬਿਰਤਾਂਤ ਨੂੰ ਸੀਹਰਫੀ ਜਾਂ ਕਿੱਸੇ ਵਰਗੇ ਕਾਵਿ ਰੂਪ ਦੀ ਵਰਤੋਂ ਕਰਕੇ ਬੈਂਤਾਂ ਵਿੱਚ ਜ਼ੋਰਦਾਰ ਭਾਸ਼ਾ ਵਿੱਚ ਲਿਖਿਆ ਹੁੰਦਾ। ਇਸ ਵਿੱਚ ਵੀਰ ਰਸ ਤੋਂ ਇਲਾਵਾ ਕਰੁਣਾ ਰਸ ਵੀ ਆਪਣਾ ਖੂਬ ਰੰਗ ਦਿਖਾਉਂਦਾ। ਅੱਗੇ ਹੈਗਾ 18ਵੀਂ ਸਦੀ ਦੇ ਵਾਰਕਾਰਾਂ ਦੇ ਨਾਂ ਦੱਸਣੇ ਨੇ। ਭਾਈ ਗੁਰਦਾਸ ਜੀ, ਅਨੀ ਰਾਏ, ਜਸ਼ੋਧਾ ਨੰਦਨ, ਦੇਵੀ ਦਾਸ, ਤੇਜਭਾਨ, ਪੀਰ ਮੁਹੰਮਦ, ਦਿਆਲ ਸਿੰਘ।
ਨਜਾਬਤ, ਸਿੱਧਾ ਜਿਉਣਾ ਅਗਰਾ, ਜਵਾਹਰ ਸਿੰਘ ਕੇਸ਼ਵ। ਅੱਗੇ ਹੈਗਾ 18ਵੀਂ ਸਦੀ ਵਿੱਚ ਰਚੀਆਂ ਗਈਆਂ ਵਾਰਾਂ। ਹਾਂਜੀ, ਵਾਰ ਪਾਤਸ਼ਾਹੀ ਦਸ ਦੀ ਖਾਲਸੇ ਦੀ ਵਾਰ ਕਿਰਤ ਭਾਈ ਗੁਰਦਾਸ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਵਾਰ, ਵਾਰ ਭੈੜੇ ਦੀ, ਪਾਤਸ਼ਾਹੀ ਦਸ ਕਿਰਤ ਗੁਮਨਾਮ ਕਵੀ, ਗੁਰੂ ਗੋਬਿੰਦ ਸਿੰਘ ਜੀ ਦੀ ਵਾਰ ਕਿਰਤ ਧਨੀ ਰਾਏ, ਗੁਰੂ ਗੋਬਿੰਦ ਸਿੰਘ ਜੀ ਦੀ ਵਾਰ ਗੁਮਨਾਮ ਕਵੀ, ਲਵ ਕੁਸ਼ ਦੀ ਵਾਰ, ਲਵ ਕੁਸ਼ ਦੀ ਵਾਰ ਕਾਨ ਭਗਵਾਨ ਦੀ ਵਾਰ, ਚੱਠਿਆਂ ਦੀ ਵਾਰ ਫਤਿਹਨਾਮਾ, ਸਰਬਲੋਹ ਵਾਰ, ਨਾਦਰ ਸ਼ਾਹ ਦੀ ਵਾਰ, ਚੌਧਰੀਆਂ ਦੀ ਵਾਰ, ਵਾਰ ਹਕੀਕਤ ਰਾਏ, ਵਾਰ ਸ਼੍ਰੀ ਰਾਮ ਚੰਦਰ ਦੀ ਵਾਰ ਰਾਜਾ ਅਮਰ ਸਿੰਘ। ਇਹ ਵਾਰਾਂ ਕਲਾ ਦੇ ਪੱਖੋਂ ਉੱਤਮ ਕਿਰਤਾਂ ਨੇ। ਅੱਗੇ ਹੈਗਾ 18ਵੀਂ ਸਦੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੰਬੰਧੀ ਲਿਖੀਆਂ ਗਈਆਂ ਵਾਰਾਂ ਦੇ ਉਹਨਾਂ ਦੇ ਕਵੀ। ਹਾਂਜੀ, ਵਾਰ ਪਾਤਸ਼ਾਹੀ ਦਸਵੀਂ ਦੀ ਖਾਲਸੇ ਦੀ ਵਾਰ ਕਿਰਤ ਭਾਈ ਗੁਰਦਾਸ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਵਾਰ ਭੇੜੇ ਦੀ ਕਿਰਤ ਗੁਮਨਾਮ ਕਵੀ, ਗੁਰੂ ਗੋਬਿੰਦ ਸਿੰਘ ਜੀ ਦੀ ਵਾਰ ਕਿਰਤ ਧਨੀ ਰਾਏ, ਗੁਰੂ ਗੋਬਿੰਦ ਸਿੰਘ ਜੀ ਦੀ ਵਾਰ ਕਿਰਤ ਗੁਮਨਾਮ ਕਵੀ। 24, 19ਵੀਂ ਸਦੀ ਵਿੱਚ ਹੋਈ ਵਾਰ ਰਚਨਾ ਦੇ ਵੇਰਵੇ ਦਿਓ। ਹਾਂਜੀ, 19ਵੀਂ ਸਦੀ ਵਿੱਚ ਭਾਈ ਰਾਮ ਨੇ ਸੋਢੀਆਂ ਦੀ ਵਾਰ, ਕਾਦਰ ਯਾਰ ਨੇ ਵਾਰ ਹਰੀ ਸਿੰਘ ਨਲਵਾ, ਕਵੀ ਸਹਾਈ ਸਿੰਘ ਨੇ ਸਰਦਾਰ ਹਰੀ ਸਿੰਘ ਦੀ ਵਾਰ, ਸ਼ਾਹ ਮੁਹੰਮਦ ਨੇ ਜੰਗਨਾਮਾ ਸਿੰਘਾਂ ਤੇ ਫਰੰਗੀਆਂ, ਮਟਕ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਵਾਰ ਤੇ ਨਿਹਾਲ ਸਿੰਘ ਨੇ ਬੈਂਤਾ ਸ਼ੇਰ ਸਿੰਘ ਦੀਆਂ ਤੇ ਭਾਈ ਕਾਹਨ ਸਿੰਘ ਨੇ ਜੰਗਨਾਮਾ ਲਾਹੌਰ ਦੀ ਰਚਨਾ ਕੀਤੀ ਹੈ। ਚੱਠਿਆਂ ਦੀ ਵਾਰ ਦਾ ਰਚਨਹਾਰਾ ਕੌਣ ਆ? ਪੀਰ ਮੁਹੰਮਦ ਆ। ਚੱਠਿਆਂ ਦੀ ਵਾਰ ਵਿੱਚ ਕਿਹਨਾਂ ਕਿਹਨਾਂ ਧਿਰਾਂ ਵਿਚਕਾਰ ਲੜਾਈ ਹੁੰਦੀ ਹੈ? ਚੱਠਿਆਂ ਦੀ ਵਾਰ ਵਿੱਚ ਸ਼ੁਕਰ ਚੱਕੀਏ ਸਰਦਾਰ ਮਹਾਂ ਸਿੰਘ ਦੀ, ਪਹਿਲਾਂ ਚੱਠੇ ਸਰਦਾਰ ਪੀਰ ਮੁਹੰਮਦ ਨਾਲ ਤੇ ਫਿਰ ਉਸਦੇ ਪੁੱਤਰ ਗੁਲਾਮ ਮੁਹੰਮਦ ਨਾਲ, ਪਹਿਲਾਂ ਪੀਰ ਮੁਹੰਮਦ ਨਾਲ ਫਿਰ ਗੁਲਾਮ ਮੁਹੰਮਦ ਨਾਲ ਲੜਾਈ ਹੁੰਦੀ ਆ, ਜਿਸ ਵਿੱਚ ਅੰਤਿਮ ਜਿੱਤ ਮਹਾਂ ਸਿੰਘ ਦੀ ਹੁੰਦੀ ਆ। ਅੱਗੇ ਹੈਗਾ ਚੱਠਿਆਂ ਦੀ ਵਾਰ ਦੇ ਕਾਵਿ ਗੁਣ ਦੱਸਣੇ ਨੇ। ਹਾਂਜੀ, ਚੱਠਿਆਂ ਦੀ ਵਾਰ ਕੁੱਲ 91 ਪੌੜੀਆਂ ਵਿੱਚ ਮਿਲਦੀ ਹੈ। ਇਸ ਦੀ ਰਚਨਾ ਲਈ ਨਿਸ਼ਾਨੇ ਛੰਦ ਦੀ ਵਰਤੋਂ ਕੀਤੀ ਗਈ। ਇਸ ਦੀ ਬੋਲੀ ਮਾਝੀ ਆ, ਠੇਠ, ਮੁਹਾਵਰੇਦਾਰ, ਖੜਕਵੀਂ ਗੜਕਵੀਂ ਆ। ਇਸ ਵਿੱਚ ਭਿੰਨ ਭਿੰਨ ਅਲੰਕਾਰਾਂ ਤੇ ਸ਼ਬਦ ਚਿੱਤਰਾਂ ਦੀ ਵਰਤੋਂ ਵੀਰ ਰਸ ਨੂੰ ਪ੍ਰਚੰਡ ਕਰਨ ਵਿੱਚ ਖੂਬ ਸਹਾਇਕ ਨੇ। ਅੱਗੇ ਹੈਗਾ ਨਾਦਰ ਸ਼ਾਹ ਦੀ ਵਾਰ ਕਿਸ ਨੇ ਲਿਖੀ ਅਤੇ ਇਹ ਕਿਸ ਇਤਿਹਾਸਿਕ ਸਮੇਂ ਦੀ ਜੰਗ ਨਾਲ ਸੰਬੰਧਿਤ ਹੈ? ਅੱਗੇ ਹੈਗਾ ਨਾਦਰ ਸ਼ਾਹ ਦੀ ਵਾਰ ਨਜਾਬਤ ਦੀ ਰਚਨਾ ਤੇ ਇਹ ਵਾਰ ਮੁਗਲ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲੇ ਦੇ ਸਮੇਂ 1739 ਦੇ ਵਿੱਚ ਨਾਦਰ ਸ਼ਾਹ ਇਰਾਨੀ ਨਾਲ ਹੋਈ ਲੜਾਈ ਸਮੇਂ ਨਾਲ ਸੰਬੰਧਿਤ ਹੈ। ਨਾਦਰ ਸ਼ਾਹ ਦੀ ਵਾਰ ਜਾਂ ਨਜਾਬਤ ਦੀ ਵਾਰ ਦੇ ਕਾਵਿ ਵਿਸ਼ੇਸ਼ਤਾਵਾਂ। ਹਾਂਜੀ, ਨਜਾਬਤ ਦੀ ਵਾਰ ਦੇ ਕਰਤਾ ਭਾਈ ਬਾਰੇ ਵਿਦਵਾਨਾਂ ਵਿੱਚ ਕਾਫੀ ਮਤਭੇਦ ਨੇ, ਇਸ ਦੇ ਪੂਰੀ ਹੋਣ ਬਾਰੇ ਵੀ। ਕਲਾ ਦੇ ਪੱਖ ਤੋਂ ਇਹ ਇੱਕ ਉੱਚੇ ਪੱਧਰ ਦੀ ਰਚਨਾ। ਇਸ ਵਿੱਚ ਪੌੜੀ ਕਾਵਿ ਰੂਪ ਤੇ ਨਿਸ਼ਾਨੇ ਛੰਦ ਦੀ ਵਰਤੋਂ ਕੀਤੀ ਗਈ ਹੈ। ਇਸ ਦੀ ਬੋਲੀ ਮਾਝੀ ਠੇਠ ਤੇ ਮੁਹਾਵਰੇਦਾਰ ਆ। ਵੀਰ ਰਸ ਵਾਰ ਦੇ ਵੀਰ ਰਸ ਨੂੰ ਪ੍ਰਚੰਡ ਕਰਨ ਲਈ ਖੜਕਵੀਂ ਗੜਕਵੀਂ ਧੁਨੀ ਪੈਦਾ ਕਰਨ ਵਾਲੇ ਸ਼ਬਦ ਵਰਤੇ ਗਏ ਨੇ। ਉਪਮਾ, ਰੂਪਕ ਤੇ ਦ੍ਰਿਸ਼ਟਾਂਤ ਅਲੰਕਾਰਾਂ ਦੀ ਵਰਤੋਂ ਕੀਤੀ ਗਈ ਹੈ। ਯਥਾਰਥ ਦੇ ਸਜੀਵ ਸ਼ਬਦ ਚਿੱਤਰ, ਯੋਧਿਆਂ ਦੇ ਹਮਲੇ, ਹਥਿਆਰਾਂ ਦੀ ਖੜਕਾਰ ਤੇ ਮਾਰ ਵੱਢ, ਇੱਲਾਂ ਤੇ ਭੂਤਨੀਆਂ ਦਾ ਜ਼ਿਕਰ ਇਸ ਦੇ ਵਿੱਚ ਵੀਰ ਰਸ ਨੂੰ ਖੂਬ ਪ੍ਰਚੰਡ ਕਰਦੇ ਨੇ। ਨੈਕਸਟ ਹੈਗਾ ਕੁਐਸਚਨ, ਹਾਂਜੀ, 19ਵੀਂ ਸਦੀ ਵਿੱਚ ਇਸਲਾਮ ਨਾਲ ਸੰਬੰਧਿਤ ਕਿਹੜੇ ਕਿਹੜੇ ਜੰਗਨਾਮੇ ਲਿਖੇ ਗਏ ਨੇ? 19ਵੀਂ ਸਦੀ ਵਿੱਚ ਇਸਲਾਮ ਦੇ ਮੁਖੀਆਂ ਨਾਲ ਸੰਬੰਧਿਤ ਕੁਝ ਜੰਗਨਾਮੇ ਲਿਖੇ ਗਏ ਨੇ, ਜਿਨ੍ਹਾਂ ਵਿੱਚੋਂ ਮੁਹੰਮਦ ਬਖਸ਼ ਦਾ ਜੰਗਨਾਮਾ ਉਮਰ, ਹਾਤਮ ਅਲੀ ਦਾ ਜੰਗਨਾਮਾ ਇਮਾਨ ਅਲੀ ਉਲਹਕ, ਮੀਆਂ ਮੁਸਤਫਾ ਦਾ ਜੰਗਨਾਮਾ ਇਮਾਮ ਅਲੀ ਤੇ ਅਹਿਮਦ ਯਾਰ ਦੇ ਲਿਖੇ ਜੰਗਨਾਮੇ ਦੇ ਨਾਂ ਲਏ ਜਾ ਸਕਦੇ ਨੇ। ਅੱਗੇ ਹੈਗਾ, ਸ਼ਾਹ ਮੁਹੰਮਦ ਦਾ ਜੰਗਨਾਮਾ ਕਿਸ ਘਟਨਾ ਨੂੰ ਲੈ ਕੇ ਲਿਖਿਆ ਗਿਆ ਜਾਂ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ ਵਿਸ਼ਾ ਕੀ ਆ? ਸ਼ਾਹ ਮੁਹੰਮਦ ਦਾ ਜੰਗਨਾਮਾ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਮਗਰੋਂ ਸਿੱਖ ਦਰਬਾਰ ਦੇ ਵਿੱਚ ਫੈਲੀ ਹੋਈ ਬੁਰਛਾਗਰਦੀ ਤੇ 1945-46 ਵਿੱਚ ਸਿੰਘਾਂ ਤੇ ਅੰਗਰੇਜ਼ਾਂ ਵਿਚਕਾਰ ਹੋਈ ਲੜਾਈ ਦਾ ਸਿੱਟੇ ਵਜੋਂ ਸਿੰਘਾਂ ਦੀ ਹਾਰ ਹੁੰਦੀ ਹੈ, ਇਹਦੇ ਵਿੱਚ ਵਰਣਨ ਕੀਤਾ ਗਿਆ ਤੇ ਜਿਸ ਵਿੱਚ ਸਿੰਘਾਂ ਦੀ ਹਾਰ ਹੁੰਦੀ ਹੈ, ਅੰਗਰੇਜ਼ਾਂ ਦੇ ਪੰਜਾਬ ਉੱਤੇ ਕਬਜ਼ਾ ਕਰਨ ਦੀ ਘਟਨਾ ਨੂੰ ਲੈ ਲਿਖਿਆ ਗਿਆ। ਜੰਗਨਾਮਾ ਸ਼ਾਹ ਮੁਹੰਮਦ ਦੀਆਂ ਕੀ ਵਿਸ਼ੇਸ਼ਤਾਵਾਂ ਨੇ? ਜੰਗਨਾਮਾ ਸ਼ਾਹ ਮੁਹੰਮਦ ਦੇਸ਼ ਭਗਤੀ ਭਰਪੂਰ ਉੱਤਮ ਸ਼ਾਹਕਾਰ ਰਚਨਾ। ਇਸ ਦੀ ਰਚਨਾ ਲਈ ਬੈਂਤ ਛੰਦ ਦੀ ਵਰਤੋਂ ਕੀਤੀ ਗਈ ਹੈ। ਬੋਲੀ ਕੇਂਦਰੀ ਪੰਜਾਬੀ ਆ, ਸਰਲ ਆ, ਠੇਠ ਆ ਤੇ ਮੁਹਾਵਰੇਦਾਰ ਆ। ਪੰਜਾਬੀ ਵਿੱਚ ਇਹ ਪਹਿਲੀ ਰਚਨਾ ਜਿਸ ਵਿੱਚ ਅੰਗਰੇਜ਼ੀ ਦੇ ਪੰਜਾਬੀ ਵਿੱਚ ਪ੍ਰਚਲਿਤ ਹੋਏ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਇਸ ਵਿੱਚ ਭਿੰਨ ਭਿੰਨ ਅਲੰਕਾਰ ਤੇ ਸ਼ਬਦ ਚਿੱਤਰਾਂ ਦੀ ਪ੍ਰਭਾਵਸ਼ਾਲੀ ਵਰਤੋਂ ਹੈ। ਪਾਤਰ ਉਸਾਰੀ ਬੇਬਾਕ ਤੇ ਸੁਚੱਜੀ ਹੈ। ਇਸ ਵਿੱਚ ਕਰੁਣਾ ਅਤੇ ਵੀਰ ਰਸ ਦਾ ਸੁਮੇਲ ਹੈ। ਇਹ ਕੌਮੀ ਭਾਵਾਂ ਨੂੰ ਪ੍ਰਗਟ ਕਰਨ ਵਾਲੀ ਇੱਕ ਪ੍ਰਭਾਵਸ਼ਾਲੀ ਰਚਨਾ। ਅੱਗੇ ਹੈਗਾ, 18ਵੀਂ ਸਦੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਵਾਰਾਂ ਲਿਖਣ ਵਾਲੇ ਕਵੀ ਕਿਹੜੇ ਕਿਹੜੇ ਸਨ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਵਾਰਾਂ ਲਿਖਣ ਵਾਲੇ ਕਵੀਆਂ ਵਿੱਚ ਭਾਈ ਗੁਰਦਾਸ ਜੀ, ਅਨੀ ਰਾਏ ਤੇ ਦੋ ਗੁੰਮਨਾਮ ਕਵੀ ਸ਼ਾਮਲ ਹੋਏ ਨੇ। 19ਵੀਂ ਸਦੀ ਵਿੱਚ ਰਚਿਆ ਗਿਆ ਜੰਗਨਾਮੇ ਵਿੱਚ ਕਿਹੜੀ ਰਚਨਾ ਸ਼ਾਹਕਾਰ ਮੰਨੀ ਜਾਂਦੀ ਹੈ? ਹਾਂਜੀ, ਜੰਗਨਾਮਾ ਸਿੰਘਾਂ ਤੇ ਫਿਰੰਗੀ ਆ, ਜਿਸ ਦੀ ਰਚਨਾ ਸ਼ਾਹ ਮੁਹੰਮਦ ਨੇ ਕੀਤੀ ਆ। ਵਾਰ ਕਾਵਿ ਦੇ ਤਿੰਨ ਪੜਾਅ ਕਿਹੜੇ ਨੇ? ਹਾਂਜੀ, ਲੋਕ ਵਾਰ, ਅਧਿਆਤਮਕ ਵਾਰ ਤੇ ਇਤਿਹਾਸਿਕ ਵਾਰ। ਭਾਈ ਗੁਰਦਾਸ ਜੀ ਦੁਆਰਾ ਰਚਿਤ ਵਾਰ ਕਿਹੜੀ ਹੈ? ਵਾਰ ਪਾਤਸ਼ਾਹੀ ਦਸਵੀਂ ਕੀ ਜਾਂ ਖਾਲਸੇ ਦੀ ਵਾਰ, ਭਾਈ ਗੁਰਦਾਸ ਸਿੰਘ। ਲਵ ਕੁਸ਼ ਦੀ ਵਾਰ ਦਾ ਰਚਨਹਾਰਾ ਕੌਣ ਹੈ? ਯਸ਼ੋਦਾ ਨੰਦਨ। ਵਾਰ ਸ਼੍ਰੀ ਰਾਮਚੰਦਰ ਦੀ ਰਚਨਾ ਕਿਸ ਨੇ ਕੀਤੀ ਹੈ? ਜਵਾਹਰ ਸਿੰਘ ਨੇ 1797 ਦੇ ਵਿੱਚ।
ਕਵੀ ਅਗਰਾ ਦੁਆਰਾ ਰਚਿਤ ਵਾਰ ਕਿਹੜੀ ਹੈ? ਵਾਰ ਹਕੀਕਤ ਰਾਏ। ਕ੍ਰਿਸ਼ਨ ਭਗਵਾਨ ਦੀ ਵਾਰ ਕਿਸ ਕਵੀ ਦੀ ਰਚਨਾ? ਹਾਂਜੀ, ਤੇਜਭਾਨ ਦੀ। ਇਸ ਦਾ ਸੰਬੰਧ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਤੇ ਉਹਨਾਂ ਨੂੰ ਮਾਰਨ ਲਈ ਕੰਸ ਦੇ ਯਤਨ ਤੇ ਅੰਤ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਦੁਆਰਾ ਕੰਸ ਦੇ ਮਾਰੇ ਜਾਣ ਨਾਲ ਸੰਬੰਧਿਤ ਹੈ। ਫਤਿਹਨਾਮਾ ਕ੍ਰਿਤ ਦਿਆਲ ਸਿੰਘ ਵਿੱਚ ਕਿਹਨਾਂ ਦੋ ਧਿਰਾਂ ਵਿਚਕਾਰ ਹੋਈ ਲੜਾਈ ਦਾ ਜ਼ਿਕਰ ਹੈ ਇਹਦੇ ਵਿੱਚ? ਇਸ ਵਾਰ ਵਿੱਚ ਸਰਦਾਰ ਸਾਹਿਬ ਸਿੰਘ ਭੰਗੀ ਤੇ ਸਿੰਧ ਸਾਗਰ ਦੇ ਹਾਕਮ ਅਹਿਮਦ ਖਾਨ ਸਹੰਚੀ ਵਿਚਕਾਰ ਹੋਈ ਲੜਾਈ ਦਾ ਜ਼ਿਕਰ ਹੈ। ਅੱਗੇ ਹੈਗਾ ਕਾਦਰ ਯਾਰ ਦੁਆਰਾ ਰਚਿਤ ਵਾਰਾਂ ਦੇ ਨਾਂ ਦੱਸਣੇ ਨੇ। ਹਾਂਜੀ, ਹਰੀ ਸਿੰਘ ਨਲਵਾ ਦੀ ਵਾਰ ਲਿਖੀ ਇਹਨਾਂ ਨੇ ਤੇ ਇਹ ਕਾਵਿ ਰੂਪ ਸੀਹਰਫੀ ਵਿੱਚ ਲਿਖੀ ਗਈ ਹੈ। ਇਹ ਕਿਸ ਕਾਵਿ ਰੂਪ ਦੇ ਵਿੱਚ ਲਿਖੀ ਗਈ ਹੈ? ਸੀਹਰਫੀ ਦੇ ਵਿੱਚ। ਨੈਕਸਟ ਕੁਐਸਚਨ ਹੈ, ਰਾਮ ਦਿਆਲ ਅਨੰਦ ਦੀ ਰਚਨਾ? ਹਾਂਜੀ, ਜੰਗਨਾਮਾ ਸਰਦਾਰ ਹਰੀ ਸਿੰਘ। ਬੈਂਤਾ ਸ਼ੇਰ ਸਿੰਘ ਦੀ ਵਾਰ ਦਾ ਰਚਨਹਾਰਾ ਕੌਣ ਆ? ਨਿਹਾਲ ਸਿੰਘ। ਵਾਰ ਕਾਵਿ ਦੇ ਵਿਸ਼ੇਸ਼ਤਾਵਾਂ: ਜੰਗ ਯੁੱਧ ਵਾਰ ਦੇ ਵਿਸ਼ੇ ਨੇ। ਵਾਰ ਦਾ ਨਾਇਕ ਧਰਮ, ਕੌਮ, ਦੇਸ਼ ਜਾਂ ਪਰਉਪਕਾਰ ਲਈ ਜੂਝਣ ਵਾਲਾ ਇਤਿਹਾਸਿਕ ਵਿਅਕਤੀ ਹੁੰਦਾ, ਜਿਸ ਵਿੱਚ ਜੰਗ ਯੁੱਧ ਦੇ ਵਾਤਾਵਰਨ ਨੂੰ ਬੜੇ ਸੰਜੀਵ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ। ਲੜਾਈ ਵਿੱਚ ਵਿਰੋਧੀ ਧਿਰ ਨੂੰ ਵੀ ਪੇਸ਼ ਕੀਤਾ ਜਾਂਦਾ। ਯੋਧੇ ਯੋਧਿਆਂ ਨਾਲ ਟੱਕਰਾਂ ਲੈਂਦੇ ਨੇ, ਸੂਰਮੇ ਭਿੰਨ ਭਿੰਨ ਪ੍ਰਕਾਰ ਦੇ ਹਥਿਆਰਾਂ ਦੇ ਨਾਲ ਇੱਕ ਦੂਜੇ ਉੱਤੇ ਵਾਰ ਕਰਦੇ ਨੇ, ਮਾਰਦੇ ਨੇ, ਮਰਨ ਤੋਂ ਨਹੀਂ ਡਰਦੇ। ਇਸ ਦੀ ਭਾਸ਼ਾ ਜੋਸ਼ ਭਰੀ, ਖੜਕਵੀਂ ਤੇ ਗੜਕਵੀਂ ਹੈ। ਸ਼ਬਦ ਚਿੱਤਰ ਤੇ ਬੋਲ ਚਿੱਤਰ ਇਸ ਵਿੱਚ ਅਨੋਖਾ ਰੰਗ ਪੈਦਾ ਕਰਦੇ ਨੇ। ਇਸ ਵਿੱਚ ਵੀਰ ਰਸ ਦੇ ਨਾਲ ਰੌਦਰ ਰਸ, ਭਿਆਨਕ ਰਸ ਤੇ ਹਾਸ ਰਸ ਦਾ ਵੀ ਪ੍ਰਵੇਸ਼ ਹੁੰਦਾ। ਆਧੁਨਿਕ ਕਾਲ ਦੇ ਪੰਜ ਵਾਰ ਲੇਖਕਾਂ ਦੇ ਦੱਸਣੇ ਨੇ: ਫਿਰੋਜ਼ਦੀਨ ਸ਼ਰਫ, ਹਰਿੰਦਰ ਸਿੰਘ ਰੂਪ, ਹਰਸ਼ਾ ਸਿੰਘ ਚਾਤਰ, ਹਜ਼ਾਰਾ ਸਿੰਘ ਗੁਰਦਾਸਪੁਰੀ, ਪ੍ਰੋਫੈਸਰ ਮੋਹਨ ਸਿੰਘ। ਹਾਂਜੀ, ਇਹ ਸੀ ਤੁਹਾਡਾ ਵਾਰ ਕਾਵਿ ਦੇ ਕੁਐਸਚਨ ਆਨਸਰ। Thanks.